ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। shiromani akali dal ਦੇ ਨਿਘਾਰ ਲਈ ਬਾਦਲ ਜਾਂ ਕੋਈ ਹੋਰ ਕੌਣ ਅਤੇ ਕਿਵੇਂ ਜ਼ਿੰਮੇਵਾਰ ਨੇ, ਇਸ ਸੰਬੰਧੀ ਦੂਜਾ ਭਾਗ ਲੈ ਕੇ ਹਾਜ਼ਰ ਹਾਂ। ਸੱਚਮੁੱਚ ਹੀ ਤਰਸ ਆਉਂਦਾ ਹੈ shiromani akali dal ਦੀ ਹੋਣੀ ਤੇ। ਇੱਕ ਸ਼ਤਾਬਦੀ ਤੋਂ ਵੀ ਪੁਰਾਣੀ ਇਹ ਪਾਰਟੀ punjab ਦੀ ਸਿਰਮੌਰ ਜਮਾਤ ਵਜੋਂ ਵਿਚਰਨੀ ਚਾਹੀਦੀ ਸੀ, ਪਰ ਅਜਿਹੀ ਛੱਬ ਤੇ ਛਾਪ ਕਿਤੇ ਵੀ ਨਜ਼ਰ ਨਹੀਂ ਆ ਰਹੀ। ਸੰਕਟਾਂ ਅਤੇ ਦੁਸ਼ਵਾਰੀਆਂ ਦੌਰਾਨ ਕਈ ਵਾਰੀ ਸਿਆਸੀ ਧਿਰਾਂ ਜਾਂ ਪਾਰਟੀਆਂ ਚੜ੍ਹਦੀ ਕਲਾ ਵਿੱਚ ਹੋਣ ਦੇ ਸੰਕੇਤ ਤਾਂ ਦੇ ਦਿੰਦੀਆਂ ਨੇ, ਜ਼ਾਹਿਰ ਹੈ ਇਹ ਚੜ੍ਹਦੀਆਂ ਕਲਾ ਵਿੱਚ ਵੀ ਨਹੀਂ। ਦਰਅਸਲ ਇਹ ਤਾਂ ਆਪਣਾ ਵਜੂਦ ਬਰਕਰਾਰ ਰੱਖਣ ਲਈ ਜੂਝ ਰਹੀ ਹੈ, ਉਹ ਵੀ ਬਿਨਾਂ ਕਿਸੇ ਸੋਚੀ ਸਮਝੀ ਰਣਨੀਤੀ ਦੇ। ਕਸੂਰ ਇਸ ਦਾ ਆਪਣਾ ਹੈ। ਸਾਲ ਦੋ ਹਜ਼ਾਰ ਪੰਦਰਾਂ ਤੋਂ ਇਹ ਪਾਰਟੀ ਬਿਖਰਾਓ ਦੀ ਸਥਿਤੀ ਵਿੱਚ ਹੈ। ਇੱਕ ਬ੍ਰਿਟਿਸ਼ ਅਧਿਕਾਰੀ ਕਰਨਲ ਵਾਰਡਵਿਨ ਨੇ ਉੱਨੀ ਸੌ ਬਿਆਲੀ 'ਚ ਲਿਖਿਆ ਸੀ ਕਿ ਸਿੱਖਾਂ ਦੀ ਪੂਰੀ ਸਿਆਸਤ shiromani akali dal ਦੁਆਲੇ ਘੁੰਮਦੀ ਹੈ। ਇਹ ਰਾਏ ਉਸ ਸਮੇਂ ਸਹੀ ਸੀ, ਅਗਲੇ ਚਾਲੀ ਪੰਤਾਲੀ ਵਰ੍ਹਿਆਂ ਤੱਕ ਵੀ ਸਹੀ ਰਹੀ, ਪਰ ਇੱਕੀਵੀਂ ਸਦੀ ਵਿੱਚ ਅਜਿਹਾ ਕੁਝ ਵੀ ਨਹੀਂ ਰਿਹਾ। ਬਾਣੀ, ਬਾਣਾ ਤੇ ਵਿਵੇਕ ਅਕਾਲੀ ਦਲ ਦਾ ਖਾਸਾ ਸਨ। ਵਿਵੇਕ ਉੱਨੀ ਸੌ ਸਤਾਨਵੇਂ ਵਿੱਚ ਅਕਾਲੀ ਦਲ ਦੀ ਚੁਣਾਵੀ ਜਿੱਤ ਮਗਰੋਂ ਤਿਆਗ ਦਿੱਤਾ ਗਿਆ। ਦੋ ਹਜ਼ਾਰ ਸੱਤ ਦੀਆਂ ਵਿਧਾਨ ਸਭਾ ਚੋਣਾਂ ਪਿੱਛੋਂ ਬਾਣੀ ਤੇ ਬਾਣੇ ਨੂੰ ਵੀ ਦਰਕਨਾਰ ਕਰ ਦਿੱਤਾ ਗਿਆ। ਲਿਹਾਜ਼ਾ ਦੋ ਹਜ਼ਾਰ ਪੰਦਰਾਂ ਵਿੱਚ ਜਦੋਂ ਬੇਅਦਬੀ ਦੇ ਮਾਮਲੇ ਵਾਪਰੇ ਤਾਂ ਪੰਥਪ੍ਰਸਤੀ ਦੇ ਅਕਾਲੀ ਦਲ ਦੇ ਦਾਅਵੇ ਦਾਅਵਿਆਂ ਪ੍ਰਤੀ ਬੇਵਿਸ਼ਵਾਸੀ ਯਕੀਨ ਵਿੱਚ ਬਦਲ ਗਈ। ਪੰਥ ਅਕਾਲੀ ਦਲ ਦੀ ਥਾਂ ਕੋਈ ਹੋਰ ਸਿਆਸੀ ਧੁਰਾ ਢੂੰਡਣ ਲੱਗ ਪਿਆ। ਅਕਾਲੀ ਦਲ ਇਸ ਖੋਜ ਨੂੰ ਮੋੜਾ ਦੇਣ ਦੇ ਸਮਰੱਥ ਸਾਬਤ ਨਾ ਹੋਇਆ। ਇਸ ਦੇ ਬਿਖਰਾਓ ਨੇ ਇਸ ਕਾਰਜ ਨੂੰ ਹੋਰ ਵੀ ਔਖਾ ਬਣਾ ਦਿੱਤਾ। ਇਹ ਇਸ ਬਿਖਰਾਓ ਦਾ ਹੀ ਨਤੀਜਾ ਹੈ ਕਿ ਇਸ ਵੇਲੇ ਅਕਾਲੀ ਦਲ ਕਿਸੇ ਵੀ ਤਰ੍ਹਾਂ ਸ਼੍ਰੋਮਣੀ ਨਹੀਂ। ਇਸ ਪਾਰਟੀ ਦੇ ਜਿਹੜੇ ਗੁੱਟ ਨੂੰ ਭਾਰਤੀ ਚੋਣ ਕਮਿਸ਼ਨ ਪਾਸੋਂ shiromani akali dal ਵਜੋਂ ਮਾਨਤਾ ਹਾਸਲ ਹੋਈ ਹੈ, ਉਹ ਵੀ ਲੰਬੇ ਸਮੇਂ ਤੋਂ ਸਿਰਫ ਬਾਦਲ ਦਲ ਬਣ ਕੇ ਰਹਿ ਗਿਆ ਹੈ। ਇਸ ਦੇ ਵਿਰੋਧੀਆਂ ਦਾ ਦੱਸਣਾ ਹੈ ਕਿ ਇਹ ਦਰਜਾ ਹੁਣ ਮਠੀ ਮਜੀਠੀਆ ਦਲ ਵਾਲਾ ਬਣ ਕੇ ਰਹਿ ਗਿਆ। ਭੈਣ ਭਰਾ ਦੀ ਪਾਰਟੀ, ਭਣੋਈਆ ਤਾਂ ਸਿਰਫ ਨਾਂ ਦਾ ਹੀ ਮੋਤਬਰ ਹੈ। ਟਕਸਾਲੀ ਜਥੇਦਾਰਾਂ ਵਜੋਂ ਜਾਣੇ ਜਾਂਦੇ ਸਾਰੇ ਆਗੂ, ਚਾਹੇ ਸੁਖਦੇਵ ਸਿੰਘ ਢੀਂਡਸਾ ਹੋਣ ਜਾਂ ਰਵੀ ਇੰਦਰ ਹੋਣ, ਕੋਈ ਹੋਰ ਹੋਵੇ, ਸਭ ਆਪੋ ਆਪਣੇ ਵੱਖੋ ਵੱਖਰੇ ਦਲ ਬਣਾ ਕੇ ਬੈਠ ਗਏ। ਸ਼ਤਾਬਦੀ ਵਰ੍ਹੇ ਤੋਂ ਬਾਅਦ ਦਾ ਸਮਾਂ ਅਤੇ ਮੌਜੂਦਾ ਸੰਕਟ ਦਾ ਕਾਲ ਮਤਭੇਦ ਭੁਲਾ ਕੇ ਏਕਤਾ, ਇਕਸੁਰਤਾ ਤੇ ਸਰਬੱਤ ਦੀ ਨੁਮਾਇਸ਼ ਦੀ ਮੰਗ ਕਰਦਾ ਸੀ, ਪਰ ਅਜਿਹੀ ਸੂਝ-ਬੂਝ ਜਾਂ ਵੱਡਾਪਣ ਕਿਸੇ ਵੀ ਅਕਾਲੀ ਆਗੂ ਨੇ ਨਹੀਂ ਦਿਖਾਇਆ।
ਇੱਕ ਸੌ ਚਾਰ ਸਾਲ ਪਹਿਲਾਂ ਗੁਰ ਅਸਥਲਾਂ ਦੀ ਆਨ ਸ਼ਾਨ ਤੇ ਮਾਣ ਮਰਿਆਦਾ ਦੀ ਬਹਾਲੀ ਅਤੇ ਮੈਂ ਮਰਾਂ ਪੰਥ ਜੀਵੇ ਵਾਲੇ ਸੰਕਲਪ ਦੀ ਸੁਰਜੀਤੀ ਵਾਸਤੇ ਹੋਂਦ ਵਿੱਚ ਆਈ ਪਾਰਟੀ ਦਾ ਇਹ ਹਸ਼ਰ ਸਾਡੀ ਸਦੀ ਤੇ ਸਾਡੇ ਖਿੱਤੇ ਦਾ ਇੱਕ ਵੱਡਾ ਦੁਖਾਂਤ ਹੈ। ਸਿਆਸੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਅਤੇ ਧਾਰਮਿਕ ਤੌਰ ਤੇ ਵੀ ਬੜਾ ਗੌਰਵਮਈ ਤੇ ਮਾਣਮੱਤਾ ਇਤਿਹਾਸ ਰਿਹਾ ਹੈ shiromani akali dal ਦਾ। ਗੁਰਦੁਆਰਾ ਸੁਧਾਰ ਲਹਿਰ ਦੀ ਉਪਜ ਸੀ ਇਹ ਪਾਰਟੀ। ਮੁੱਢ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਜਸੀ ਫਰੰਟ ਵਜੋਂ ਉੱਭਰੀ, ਫਿਰ ਸਮਾਜਿਕ ਲਹਿਰ ਵਿੱਚ ਬਦਲੀ ਅਤੇ ਫਿਰ ਪੰਥਕ ਹਿੱਤਾਂ ਦੇ ਨਾਮ ਨਾਲ ਭਾਰਤੀ ਆਜ਼ਾਦੀ ਸੰਗਰਾਮ ਦੇ punjab ਅੰਦਰੇ ਹਰਾਵਲ ਦਸਤੇ ਦਾ ਰੂਪ ਧਾਰਨ ਕਰ ਗਈ। ਕਾਂਗਰਸ ਭਾਰਤ ਦੀ ਪਹਿਲੀ ਸਿਆਸੀ ਪਾਰਟੀ ਸੀ, shiromani akali dal ਦੂਸਰੀ। ਬਾਕੀ ਰਾਜਸੀ ਧਿਰਾਂ ਇਹਨਾਂ ਤੋਂ ਬਾਅਦ ਜੰਮੀਆਂ। ਕਾਂਗਰਸ ਉੱਨੀਵੀਂ ਸਦੀ ਦੇ ਦੂਜੇ ਅੱਧ ਦੌਰਾਨ ਯੂਰਪ ਵਿੱਚ ਉੱਭਰੇ ਲਿਬਰਲਿਜ਼ਮ ਦਾ ਬੀਜ ਅੰਸ਼ ਸੀ। ਬਕੌਲ ਲੋਕਮਾਇਆ ਤਿਲਕ, ਇਸ ਪਾਰਟੀ ਦਾ ਮੁੱਢ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਨਹੀਂ ਸੀ, ਪਰ ਇਸ ਦਾ ਚਿਹਰਾ ਮੋਹਰਾ ਉਦਾਰਵਾਦੀ ਹੋਣ ਦਾ ਪਰਪੰਚ ਬਾਕੀ ਦੁਨੀਆ ਸਾਹਮਣੇ ਵੇਚਣਾ ਚਾਹੁੰਦੇ ਸਨ। ਇਸੇ ਲਈ ਕਾਂਗਰਸ ਨੇ ਅੱਧੀ ਸਦੀ ਤੱਕ ਭਾਰਤੀ ਆਜ਼ਾਦੀ ਦੀ ਗੱਲ ਨਹੀਂ ਕੀਤੀ। ਆਜ਼ਾਦੀ ਦੀ ਗੱਲ ਉਦੋਂ ਸ਼ੁਰੂ ਹੋਈ ਜਦੋਂ ਪਹਿਲੇ ਵਿਸ਼ਵ ਯੁੱਧ ਦੌਰਾਨ ਹਿੰਦੁਸਤਾਨੀ ਆਵਾਮ ਦੇ ਇੱਕ ਹਿੱਸੇ ਨੇ ਸਾਮਰਾਜੀ ਤਾਕਤਾਂ ਦਾ ਅਸਲ ਚਿਹਰਾ ਮੋਹਰਾ ਦੇਖ ਲਿਆ। ਬੜਾ ਨਿਪੀੜਿਆ ਹਿੰਦੁਸਤਾਨ ਨੂੰ, ਆਰਥਿਕ, ਸਮਾਜਿਕ ਤੇ ਸਿਆਸੀ ਤੌਰ ਤੇ। ਦੂਜੇ ਪਾਸੇ akali dal ਦਾ ਤਾਂ ਜਨਮ ਹੀ ਜਾਨ ਤਲੀ ਤੇ ਧਰ ਕੇ ਜੂਝਣ ਵਾਲੀ ਪਰੰਪਰਾ ਵਿੱਚੋਂ ਹੋਇਆ। ਸਿੱਖ ਭਾਈਚਾਰੇ ਨੇ ਆਪਣੇ ਧਾਰਮਿਕ ਅਕੀਦਿਆਂ ਨੂੰ ਸਰਕਾਰੀ ਅਫਸਰਾਂ ਤੇ ਉਹਨਾਂ ਵੱਲੋਂ ਪਾਲੇ ਗਏ ਮਹੰਤਾਂ ਸਰਬਰਾਹਾਂ ਹੱਥੋਂ ਰੁਲਦਿਆਂ ਦੇਖਿਆ ਤਾਂ ਉਸ ਨੇ ਅਹਿੰਸਕ ਸੰਘਰਸ਼ ਦਾ ਸਹਾਰਾ ਲਿਆ। ਸਾਲ ਉੱਨੀ ਸੌ ਚੌਦਾਂ ਵਿੱਚ ਗੁਰਦੁਆਰਾ ਰਕਾਬਗੰਜ ਮਾਮਲੇ ਵਿੱਚ ਅਤੇ ਉੱਨੀ ਸੌ ਵੀਹ ਵਿੱਚ ਸਿਆਲਕੋਟ ਦੇ ਗੁਰਦੁਆਰਾ ਬਾਬਾ ਬੇਰ ਸਾਹਿਬ ਤੋਂ ਲੈ ਕੇ ਗੁਰੂ ਕਾ ਬਾਗ ਤੇ ਜੈਤੋ ਦੇ ਮੋਰਚਿਆਂ ਤੱਕ ਸ਼ਹੀਦੀਆਂ, ਗ੍ਰਿਫਤਾਰੀਆਂ, ਨਜ਼ਰਬੰਦੀਆਂ, ਕੈਦਾਂ ਦਾ ਦੌਰ ਚੱਲਦਾ ਰਿਹਾ। ਅੰਤ ਕਾਮਯਾਬੀ ਗੁਰਦੁਆਰਾ ਐਕਟ ਬਣਨ ਅਤੇ ਸਾਰੇ ਅਹਿਮ ਗੁਰੂ ਅਸਥਾਨਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਹੱਥ ਆ ਜਾਣ ਨਾਲ ਮਿਲੀ। shiromani akali dal ਇਸ ਲਹਿਰ ਦੀ ਪੁਰਜ਼ਬਤ ਵਲੰਟੀਅਰ ਫੋਰਸ ਬਣਿਆ ਰਿਹਾ। ਅਹਿੰਸਕ ਜਦੋਜਹਿਦ, ਜਿਸ ਨੂੰ ਇਸ ਪਾਰਟੀ ਦੇ ਵਿਰੋਧੀ ਮੋਰਚਿਆਂ ਦੀ ਰਾਜਨੀਤੀ ਦੱਸਦੇ ਸਨ, ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ akali dal ਦਾ ਮੁੱਖ ਕਾਰਗਰ ਹਥਿਆਰ ਸਾਬਤ ਹੋਈ। ਭਰਾ ਮਾਰੂ ਸਾਜ਼ਿਸ਼ਾਂ ਵੀ ਇਸ ਪਾਰਟੀ ਦੇ ਆਧਾਰ ਨੂੰ ਖੋਰਾ ਨਾ ਲਾ ਸਕੀਆਂ। ਪ੍ਰਸਿੱਧ ਲੇਖਕ ਮਰਹੂਮ ਖੁਸ਼ਵੰਤ ਸਿੰਘ ਅਨੁਸਾਰ ਸਿੱਖ ਮਰਿਆਦਾ ਨੂੰ ਜੀਵਨ ਜਾਚ ਬਣਾਉਣ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਨੂੰ akali dal ਨੇ ਆਪਣੀਆਂ ਲਹਿਰਾਂ ਰਾਹੀਂ ਆਸਾਨ ਬਣਾਇਆ।
Akali Dal ਦੇ ਅਹਿੰਸਕ ਮੋਰਚਿਆਂ ਦੀ ਕਾਮਯਾਬੀ ਨੇ ਜਿੱਥੇ ਪੰਥ ਪ੍ਰਸਤੀ ਨੂੰ ਹੁਲਾਰਾ ਦਿੱਤਾ, ਉੱਥੇ ਪੰਜਾਬੀਆਂ ਵਿੱਚ ਵਤਨ ਪ੍ਰਸਤੀ ਦੇ ਜਜ਼ਬੇ ਨੂੰ ਵੀ ਪ੍ਰਚੰਡ ਕੀਤਾ। ਇਹਨਾਂ ਕਾਮਯਾਬੀਆਂ ਨੇ ਕਾਂਗਰਸ ਦੇ ਉੱਚ ਨੇਤਾਵਾਂ, ਖਾਸ ਕਰਕੇ ਪੰਡਿਤ ਜਵਾਹਰ ਲਾਲ ਨਹਿਰੂ, ਪੰਡਿਤ ਮਦਨ ਮੋਹਨ ਮਾਲਵੀਆ, ਮੌਲਾਨਾ ਅਬਦੁਲ ਕਲਾਮ ਆਜ਼ਾਦ ਨੂੰ akali dal ਦੇ ਰਾਜਸੀ ਮਹੱਤਵ ਦਾ ਮੁਲਾਂਕਣ ਕਰਨ ਅਤੇ ਇਸ ਪਾਰਟੀ ਦੇ ਕਾਂਗਰਸ ਨਾਲ ਰਲੇਵੇਂ ਦੇ ਹੀਲੇ ਉਪਰਾਲੇ ਕਰਨ ਦੇ ਰਾਹ ਪਾਇਆ। ਉੱਨੀ ਸੌ ਉਨੱਤੀ ਵਿੱਚ ਸ਼ੁਰੂ ਹੋਏ ਅਜਿਹੇ ਯਤਨ ਉੱਨੀ ਸੌ ਸੰਤਾਲੀ ਵਿੱਚ ਮੁਲਕ ਦੀ ਵੰਡ ਮਗਰੋਂ ਵੀ ਜਾਰੀ ਰਹੇ। ਪ੍ਰਮੁੱਖ ਅਕਾਲੀ ਨੇਤਾਵਾਂ, ਖਾਸ ਤੌਰ ਤੇ ਮਾਸਟਰ ਤਾਰਾ ਸਿੰਘ ਵੱਲੋਂ ਰਲੇਵੇਂ ਦੀ ਤਜਵੀਜ਼ ਪ੍ਰਤੀ ਲਗਾਤਾਰ ਇਹਤਿਆਤ ਵਰਤਣੀ ਕਾਂਗਰਸ ਤੇ akali dal ਦਰਮਿਆਨ ਮਤਭੇਦਾਂ ਦੀ ਵਜ੍ਹਾ ਬਣੀ। ਇਹ ਸੂਬੇ ਦੀ ਮੰਗ ਤੋਂ ਟਕਰਾਅ ਵੱਧਦਾ ਗਿਆ। ਉਂਝ ਇਸ ਸਮੁੱਚੇ ਪ੍ਰਕਰਨ ਨੇ akali dal ਅੰਦਰ ਵੀ ਵੰਡੀਆਂ ਪਾਈਆਂ। ਸਭ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਤੋਂ ਮਗਰੋਂ ਹੋਰ ਵਖਰੇਵੇਂ ਹੋਏ। ਆਜ਼ਾਦ ਭਾਰਤ ਵਿੱਚ ਕਾਂਗਰਸ ਤੇ akali dal ਦਰਮਿਆਨ ਵੰਡੀਆਂ ਪਈਆਂ। ਸਭ ਤੋਂ ਪਹਿਲਾਂ ਉੱਨੀ ਸੌ ਉਨੱਤੀ ਵਿੱਚ ਮੋਤੀ ਲਾਲ ਨਹਿਰੂ ਤੋਂ ਬਾਬਾ ਖੜਕ ਸਿੰਘ ਤੇ ਮਾਸਟਰ ਤਾਰਾ ਸਿੰਘ ਦਰਮਿਆਨ ਮਤ ਪੈਦਾ ਮਤਭੇਦ ਪੈਦਾ ਹੋਏ। ਵਿਧਾਨਕ ਸੰਸਥਾਵਾਂ ਵਿੱਚ ਸਿੱਖਾਂ ਲਈ ਅਨੁਪਾਤਕ ਪ੍ਰਤੀਨਿਧਤਾ ਵਾਲੀ ਮੱਦ ਮੋਤੀ ਲਾਲ ਨਹਿਰੂ ਰਿਪੋਰਟ ਵਿੱਚ ਸ਼ਾਮਲ ਨਹੀਂ ਸੀ। ਮਾਸਟਰ ਜੀ ਇਸੇ ਕਾਰਨ ਇਸ ਦੇ ਖਿਲਾਫ ਸਨ। ਸਿੱਖ ਭਾਈਚਾਰੇ ਦੇ ਹਿੱਤਾਂ ਨੂੰ ਹਿੰਦੂ ਭਾਈਚਾਰੇ ਦੇ ਵਡੇਰੇ ਹਿੱਤਾਂ ਦਾ ਬੰਧਕ ਬਣਾਉਣਾ ਉਹਨਾਂ ਨੂੰ ਪ੍ਰਵਾਨ ਨਹੀਂ ਸੀ। ਉੱਨੀ ਸੌ ਸੈਂਤੀ ਤੇ ਉੱਨੀ ਸੌ ਬਿਆਲੀ ਵਿੱਚ ਵੀ ਉਹ ਕਾਂਗਰਸ ਦੀਆਂ ਨੀਤੀਆਂ ਅਤੇ ਰਣਨੀਤੀ ਦੇ ਵਿਰੋਧ ਵਿਰੁੱਧ ਭੁਗਤੇ। ਕਾਂਗਰਸ ਨਾਲ ਸਾਂਝ ਦੇ ਸਵਾਲ ਉੱਤੇ ਮਤਭੇਦਾਂ ਕਾਰਨ ਕਈ ਸਰਕੱਢ ਅਕਾਲੀ ਨੇਤਾ ਛੱਡਦੇ ਰਹੇ। ਸਭ ਤੋਂ ਪਹਿਲਾਂ ਬਾਬਾ ਖੜਕ ਸਿੰਘ ਨੇ ਕਿਨਾਰਾਕਸ਼ੀ ਕੀਤੀ, ਫਿਰ ਸਰਦਾਰ ਪ੍ਰਤਾਪ ਸਿੰਘ ਕੈਰੋਂ, ਸਰਦਾਰ ਹੁਕਮ ਸਿੰਘ, ਸਰਦਾਰ ਬਲਦੇਵ ਸਿੰਘ, jathedar ਊਧਮ ਸਿੰਘ ਨਾਗੋਕੇ, jathedar ਮੋਹਨ ਸਿੰਘ ਨਾਗੋਕੇ ਅਤੇ ਗਿਆਨੀ ਕਰਤਾਰ ਸਿੰਘ ਕਾਂਗਰਸ ਦੀਆਂ ਸਫਾਂ ਵਿੱਚ ਜਾ ਰਲੇ। ਅਜਿਹੀਆਂ ਘਟਨਾਵਾਂ ਤੇ ਰੁਸਤਕੀਆਂ ਦੇ ਬਾਵਜੂਦ akali dal ਦਾ ਪੰਥ ਪ੍ਰਸਤ ਅਕਸ ਬਰਕਰਾਰ ਰਿਹਾ। ਪਾਰਟੀ ਦਾ ਕਾਡਰ ਡੋਲਿਆ ਨਹੀਂ, ਪਾਰਟੀ ਦੇ ਨਾਲ ਖੜਾ ਰਿਹਾ। ਪਾਰਟੀ ਦੀ ਇੱਕ ਅਜਿਹੀ ਮਜ਼ਬੂਤੀ ਦੀ ਇੱਕ ਮੁੱਖ ਵਜ੍ਹਾ ਸੀ ਨੇਤਾਵਾਂ ਵੱਲੋਂ ਪਰਿਵਾਰ ਦੀ ਥਾਂ ਪਾਰਟੀ ਤੇ ਪੰਥ ਨੂੰ ਪਹਿਲ। ਜਦੋਂ ਇਹ ਪਹਿਲ ਮੱਠੀ ਪੈਣ ਲੱਗੀ ਤਾਂ ਬਾਣੀ ਬਾਣੇ ਤੇ ਵਿਵੇਕ ਨਾਲ ਸਮਝੌਤਿਆਂ ਦਾ ਦੌਰ ਸ਼ੁਰੂ ਹੋ ਗਿਆ। ਉੱਨੀ ਸੌ ਵੀਹ ਵਿੱਚ ਸੁਰਮੁਖ ਸਿੰਘ ਝਬਾਲ ਨੂੰ akali dal ਦਾ ਪਹਿਲਾ ਪ੍ਰਧਾਨ ਥਾਪਿਆ ਗਿਆ ਸੀ। ਉਹਨਾਂ ਮਗਰੋਂ ਬਾਬਾ ਖੜਕ ਸਿੰਘ, ਕਰਮ ਸਿੰਘ ਬੱਸੀ, ਮਾਸਟਰ ਤਾਰਾ ਸਿੰਘ, ਸਰਦਾਰ ਗੋਪਾਲ ਸਿੰਘ ਕੌਮੀ, ਬਾਬੂ ਲਾਭ ਸਿੰਘ, jathedar ਊਧਮ ਸਿੰਘ ਨਾਗੋਕੇ, ਗਿਆਨੀ ਕਰਤਾਰ ਸਿੰਘ, ਸਰਦਾਰ ਹੁਕਮ ਸਿੰਘ, ਸਾਹਿਬ ਸਿੰਘ, ਗਿਆਨੀ ਭੁਪਿੰਦਰ ਸਿੰਘ, ਸੰਤ ਫਤਿਹ ਸਿੰਘ ਪ੍ਰਧਾਨ ਰਹੇ।
ਕਿਸੇ ਵੀ ਪ੍ਰਧਾਨ ਨੇ ਆਪਣੇ ਪੁੱਤਰਾਂ ਪੋਤਿਆਂ ਨੂੰ ਅਕਾਲੀ ਦਲ ਵਿੱਚ ਅਹੁਦੇ ਨਹੀਂ ਬਖਸ਼ੇ, ਪਰ parkash singh badal ਹੋਰਾਂ ਨੇ ਇਸ ਪਰੰਪਰਾ ਦੀ ਜੜ ਰੋੜ ਦਿੱਤੀ। ਉਹਨਾਂ ਦੀ ਦੇਖਾ ਦੇਖੀ ਹਰ ਅਹਿਮ ਅਕਾਲੀ ਆਗੂ ਦਾ ਪੁੱਤ ਪੋਤਾ ਅਕਾਲੀ ਦਲ ਅੰਦਰਲੇ ਅਹੁਦਿਆਂ ਦਾ ਦਾਅਵੇਦਾਰ ਬਣ ਗਿਆ। ਜਿੰਨਾ ਬਾਪ ਦਾ ਸਿਆਸੀ ਕੱਦ, ਉਸੇ ਅਨੁਪਾਤ ਵਿੱਚ ਪੁੱਤ ਨੂੰ ਅਹੁਦਾ। ਪੰਥ ਪ੍ਰਸਤੀ ਭੁੱਲ ਗਈ, ਪਰਿਵਾਰ ਪ੍ਰਸਤੀ ਹਾਵੀ ਹੋ ਗਈ। ਉੱਨੀ ਸੌ ਛਿਆਨਵੇਂ ਵਿੱਚ ਮੋਗਾ ਕਾਨਫਰੰਸ ਜ਼ਰੀਏ ਅਕਾਲੀ ਦਲ ਨੇ ਸੈਕੂਲਰ ਹੋਣਾ ਚੁਣਿਆ। ਸੈਕੂਲਰ ਹੋਣਾ ਵਿਧਾਨਕ ਮਜਬੂਰੀ ਵੀ ਸੀ, ਪਰ ਸਿੱਖ ਪੰਥ ਦਾ ਮੁੱਢ ਤੋਂ ਹੀ ਸੋਚ ਤੇ ਸੂਝ ਤੋਂ ਸੈਕੂਲਰ ਰਿਹਾ। ਦੂਜੇ ਮਜ਼੍ਹਬੀ ਭਾਈਚਾਰਿਆਂ ਉੱਤੇ ਵਿਪਤਾ ਪੈਣ ਸਮੇਂ ਇਹ ਹਮੇਸ਼ਾ ਉਹਨਾਂ ਦਾ ਸਮਹਾਇਆ ਹਮਸਾਇਆ ਬਣਦਾ ਆਇਆ ਹੈ। ਸੈਕੂਲਰ ਹੋਣ ਦੇ ਬਹਾਨੇ ਪੰਥਕ ਨਿਸ਼ਾਨੀਆਂ ਤੇ ਪਛਾਣ ਨਹੀਂ ਮੇਟਣੀ ਚਾਹੀਦੀ। ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੇ ਇਸ ਬੁਨਿਆਦੀ ਫਰਜ਼ ਨੂੰ ਸਮਝਣ ਦਾ ਤਰੱਦਦ ਨਹੀਂ ਕੀਤਾ। ਇਸ ਨੇ ਵਿਵੇਕ ਨੂੰ ਤਾਂ ਪਹਿਲਾਂ ਹੀ ਤਿਲਾਂਜਲੀ ਦੇ ਦਿੱਤੀ ਸੀ। ਵਿਦਵਾਨਾਂ ਦਾਨਸ਼ਵਰਾਂ ਨੂੰ ਅਣਡਿੱਠ ਕਰਕੇ ਬਾਣੀ ਤੇ ਬਾਣੇ ਦੀ ਅਹਿਮੀਅਤ ਵੀ ਦਰਕਿਨਾਰ ਕਰ ਦਿੱਤੀ। ਲਿਹਾਜ਼ਾ ਇਸ ਦਾ ਚਿਹਰਾ ਮੋਹਰਾ ਵੀ ਪੰਥਕ ਨਾ ਰਿਹਾ। ਸੁਖਬੀਰ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਹੁਣ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਬਜ਼ੇ ਸਦਕਾ ਹੀ ਪੰਥਕ ਪਾਰਟੀ ਹੈ, ਸੋਚ ਸੁਹਜ ਦੇ ਸੂਝ ਪੱਖੋਂ ਨਹੀਂ। ਉਸ ਦੇ ਸ਼ਰੀਕ ਵੀ ਇਸੇ ਕਿਸਮ ਦੀਆਂ ਕਿਸ਼ਤੀਆਂ ਉੱਤੇ ਸਵਾਰ ਹਨ। ਪੰਥਕ ਪਾਰਟੀ ਦੀ ਇਹ ਦੁਰਦਸ਼ਾ ਨਾ ਸਿਰਫ ਪੰਥ ਸਗੋਂ ਸਮੁੱਚੇ punjab ਲਈ ਨਾ ਖੁਸ਼ਗਵਾਰ ਘਟਨਾ ਹੈ। ਇਹ ਨਿਘਾਰ ਰੁਕਣ ਦਾ ਨਾਂ ਨਹੀਂ ਲੈ ਰਿਹਾ, ਅਸਾਰ ਵੀ ਨਜ਼ਰ ਨਹੀਂ ਆ ਰਹੇ। ਇਹੋ ਹੀ ਅੱਜ ਦਾ ਸੱਚ ਹੈ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ shiromani akali dal ਦੇ ਇਤਿਹਾਸ ਅਤੇ ਪਿਛਲੇ ਦੌਰ ਦੌਰਾਨ ਆਏ ਨਿਘਾਰ ਬਾਰੇ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਵੀ ਬੇਨਤੀ ਕਰਦੇ ਹਾਂ। ਤੁਹਾਡਾ ਆਪਣਾ ਦਵਿੰਦਰਪਾਲ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।